ਕੀ ਹਾਲ ਨੇ ਤੁਹਾਡੇ ਸਾਰਿਆਂ ਦੇ? ਠੀਕ ਹੋ ਤੁਸੀਂ? ਅੱਜ ਪੂਰਾ ਠੰਡਾ ਮੌਸਮ ਹੈ। ਆਹ ਦੇਖੋ, ਬਹੁਤ ਗਰਮੀ ਹੈ ਮਾਲਕ ਨੇ ਪਾਈ, ਅੱਜ ਨਜ਼ਾਰਾ ਲਿਆਦਾ ਰੱਬ ਨੇ। ਲਓ ਨਜ਼ਾਰੇ, ਦੇਖੋ ਸਾਡਾ ਪਿੱਪਲ। ਆ ਜਾਓ ਬਈ, ਆ ਜਾਓ ਦੋਸਤੋ। ਉਹ ਯਾਰ ਮਾੜੇ ਬੰਦੇ ਦਾ ਲਾਈਵ ਵੀ ਚੈੱਕ ਕਰ ਲਿਆ ਕਰੋ, ਐ ਨਾ ਕਰੋ ਮੇਰਾ ਬਾਈ। ਸੁਣੋ ਯਾਰ ਗੱਲ,
ਹੈਲੋ ਗਾਇਸ,
ਕੀ ਹਾਲ ਆ ਸਾਰਿਆਂ ਦਾ? ਕਹਿ ਦੇ ਸਾਰਾ ਕੁਛ।
ਕੀ ਕੀ ਹਾਲ ਹੈ ਸਾਰਿਆਂ?
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ।
ਮੀਂਹ ਬਹੁਤ ਪੈ ਰਿਹਾ ਹੈ।
ਮੀਂਹ ਬਹੁਤ ਪੈ ਰਿਹਾ ਹੈ।
ਕਿਵੇਂ ਤੁਸੀਂ ਠੀਕ ਹੋ?
ਕਿਵੇਂ ਤੁਸੀਂ ਠੀਕ ਹੋ?
ਪੂਰਾ ਆਨੰਦ ਅੱਜ।
ਪੂਰਾ ਆਨੰਦ ਆ ਅੱਜ?
ਤੇ ਬਾਬਾ ਜੋਨੀ ਕਿਵੇਂ ਕਹਿੰਦਾ ਹੁੰਦਾ, ਆਨੰਦ ਆ ਗਿਆ।
ਆਨੰਦ।
ਲਓ ਨਜ਼ਾਰੇ ਦੋਸਤੋ ਅੱਜ ਮੀਂਹ ਦੇ ਹੈ। ਹਾਂ, ਓਕੇ ਰਿਪੋਰਟਾਂ।
ਆ ਜਾਓ ਆ ਜਾਓ ਦੋਸਤੋ, ਧੰਨਵਾਦ ਤੁਸੀਂ ਆਏ ਮੇਰੇ ਲਾਈਵ 'ਚ। ਪਹਿਲੀ ਵਾਰ ਲਾਈਵ ਹੋਇਆ ਜੀ ਅੱਜ ਮੈਂ, ਤੇ ਮੈਂ ਕੀਰਤਨ ਕਰਦਾ ਵਾਂ ਤੇ ਮੈਂ ਹੁਣ ਕੀਰਤਨ ਤੁਹਾਨੂੰ ਲਾਈਵ ਸੁਣਾਇਆ ਕਰੂੰ ਡੇਲੀ, ਜੇ ਤੁਸੀਂ ਅੱਜ ਚੰਗਾ ਰਿਸਪੌਂਸ ਦਿੱਤਾ ਨਾ। ਦੇਖੋ ਅੱਜ ਨਜ਼ਾਰੇ। ਆਹ ਮੇਰੇ ਬੱਚੇ ਆ ਜੀ, ਦੋ ਬੇਟੀਆਂ ਮੇਰੀਆਂ, ਆਹ ਛੋਟੀ ਨਿਮਰੂ। ਨਿਮਰੂ ਹੈਲੋ, ਹਾਏ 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 ਕਰਦੇ। ਸਤਿ ਸ਼੍ਰੀ ਅਕਾਲ।
ਹਾਈ।
ਤਾਂ ਜਾ ਤਾਂ ਉੱਪਰ। ਉਹ ਮੇਰੀ ਵਾਈਫ ਨਿਊ, ਹੈਲੋ ਕਰ ਇੱਧਰ।
ਹੈਲੋ।
ਉਹ ਨੇੜੇ ਆ ਕੇ ਪਤਾ
ਹੈਲੋ ਗਾਇਸ।
ਗਾਇਸ ਦਾ ਮਤਲਬ ਪਤਾ ਕੀ ਹੈ? ਇਹ ਨਿੱਕੀ ਆ ਜੀ, ਨਿਮਰਤਾ ਦਾ ਨਾਮ ਨਿਮਰਤ ਕੌਰ। ਆ ਬੇਟਾ ਮੇਰਾ, ਉਰੇ ਨੂੰ ਆ ਜਾ, ਹੈਲੋ ਕਰਦੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ ਹੁਣ ਦੇਖ ਰਹੇ, ਫੋਨ ਤੇ ਗੱਲ ਕਰਦਾ ਦੇ ਪਿੱਛੇ ਉਹ ਖੜ ਦੇਖਣਾ ਪਈ।
ਕਾਕਾ
ਤੂੰ ਕਹੀ ਕੀ ਹਾਲ ਆ ਸਾਰਿਆਂ ਦਾ, ਤੇ ਇਦਾਂ ਕਹੇ ਨਾ ਕਿ ਸਬਸਕ੍ਰਾਈਬ ਕਰਿਆ ਕਰੋ ਜੀ ਸਾਡਾ ਚੈਨਲ ਪਲੀਜ਼, ਕਿ ਸਾਡਾ ਚੈਨਲ ਚਲਾ ਦਿਓ ਤੁਸੀਂ।
ਅੱਕਾ ਜੀ, ਸਾਡੇ ਚੈਨਲ ਸਬਸਕ੍ਰਾਈਬ ਕਰਿਆ ਕਰੋ।
ਨਿੰਮੂ ਤੂੰ ਵੀ ਕਹਿ, ਤੂੰ ਵੀ ਸਾਡਾ ਚੈਨਲ ਸਬਸਕ੍ਰਾਈਬ
ਸਾਡੀ ਸਾਡੀ ਵੀਡੀਓ ਨੂੰ ਸਬਸਕ੍ਰਾਈਬ ਕਰਿਆ ਕਰੋ।
ਸਬਸਕ੍ਰਾਈਬ ਨਹੀਂ, ਸਬਸਕ੍ਰਾਈਬ ਕਿਆ।
ਸਬਸਕ੍ਰਾਈਬ। ਸਬਸਕ੍ਰਾਈਬ।
ਅੱਜ ਤੂੰ ਪੁੱਛ ਸਾਰਿਆਂ ਨੂੰ ਕਿ ਤੁਸੀਂ ਖੁਸ਼ ਹੋ ਨੀ ਸਾਰੇ? ਅੱਜ ਮੀਂਹ ਪੈ ਰਿਹਾ, ਨਜ਼ਾਰਾ ਪੂਰਾ ਆਨੰਦ ਹੈ।
ਅੱਜ ਅੱਜ ਹੀ ਖਾਸ ਨਾ
ਨਾਤੇ ਸੀ ਅੱਜ ਕੱਲ੍ਹ ਦੀ ਕਿਤੇ ਆਪਾਂ ਨਹਾਉਂਦੇ ਉਦੋਂ ਕਰਨਾ ਹੀ ਲਾਈਵ ਆਪਾਂ ਨਾ।
ਅਸੀਂ ਨਾ ਤੇ ਮਿੰਟ ਮੈਂ ਖੁਸ਼ ਹਾਂ।
ਹਾਂ ਵੇਖੋ ਬਈ, ਪਿੰਡ ਦਿਖਾਵਾਂ ਤੁਹਾਨੂੰ ਆਪਣਾ। ਵਾਓ, ਠੀਕ ਹੈ ਯਾਰ, ਹੈ ਵਿਚਾਰੇ ਗੋਲੇ ਕਬੂਤਰਾਂ ਨੂੰ ਵੀ ਅੱਜ ਸਾਹ ਆਇਆ।
ਚੋਰੀ ਖਾਣੀ ਪੀਂਦਾ ਨਾ।
ਵਾਹ ਬਈ ਵਾਹ, ਦੇਖੋ ਤੇ ਡੈਸ਼ ਹੀ ਬਹੁਤ ਲੱਗੇ ਲੋਕਾਂ ਦੇ,
ਠੀਕ ਨਹੀਂ ਲੱਗਾ।
ਕਮਾਲ ਹੈ। ਠੀਕ ਹੈ।
ਟ੍ਰਾਂਸਫਾਰਮ ਦੇਖਦਾ ਵਾ।
ਉਹ ਯਾਰ ਟਰਾਂਸਫਾਰਮ ਟਰਾਂਸਫਾਰਮ
ਇੱਕ ਉਹ ਵੀ ਰਿਹਾ।
ਆ ਬੈਠੇ ਗੋਲੇ ਕਬੂਤਰ ਆਪਣੀ ਪ੍ਰਸ਼ਾਦੀ ਤੇ।
ਗੁਰਦੁਆਰਾ ਵੀ ਦਿਖਾ, ਬਾਬਾ ਉਧਰ ਵੀ ਦੇਖ। ਗੁਰਦੁਆਰਾ ਪਿੱਛੇ
ਉਹਦਾ ਗਿੱਲਾ ਥਾਂ ਡਿੱਗਣਾ ਭਾਈ ਮਾਮਾ। ਹਾਂ ਵਾਹ ਬਈ ਵਾਹ, ਬਾਈ ਵਰਗੇ ਚਲੇ ਗਏ ਨਾ ਮੈਨੂੰ ਲੱਗਦਾ। ਚਲੋ ਬਾਈ ਮਾੜੇ ਦਾ ਕੌਣ ਦੇਂਦਾ ਲਾਈਵ। ਚਲੋ ਕੋਈ ਨਹੀਂ, ਧੰਨਵਾਦ ਜੀ ਤੁਹਾਡਾ ਬਹੁਤ। ਤੁਸੀਂ ਚਲੋ ਭਾਵੇਂ ਇੱਕ ਵਾਰੀ ਸਹੀ ਤੇ ਚਲੋ ਆਏ ਤਾਂ ਸਹੀ। ਚਲ ਜਿਹੜੇ ਵੀਰ ਦੇਖ ਰਹੇ ਉਹਨਾਂ ਦਾ ਧੰਨਵਾਦ ਹੈ, ਬਹੁਤ ਧੰਨਵਾਦ ਜੀ ਤੁਹਾਡਾ।
ਦੇਖੋ ਜੀ, ਉਹਦੀ ਇੱਥੋਂ ਦੀ ਭੂਆ ਦਾ ਘਰ ਆਏ ਦੇ ਇੱਕ
ਵਾਹ ਬਈ ਵਾਹ,
ਪਾਪਾ ਵੀ ਰੱਖਣੀ।
ਲਵ you ਆ ਪ੍ਰਭੂ ਤੁਹਾਨੂੰ। ਤੇ ਆਪਾਂ ਕੀਰਤਨ ਕਰਿਆ ਕਰਾਂਗੇ ਬਾਈ ਲਾਈਵ, ਤੁਹਾਨੂੰ ਸੁਣਾਇਆ ਕਰਾਂਗੇ, ਰਿਆਜ਼ ਕਰਦੇ ਹੁੰਦੇ ਜਦੋਂ ਆਪਾਂ। ਹਾਂ ਮੈਂ ਕੀਰਤਨ ਕਰਦਾ ਮੈਂ ਮੇਰਾ ਵੀਰ, ਤੁਸੀਂ ਮੇਰੀ ਹੈਲਪ ਕਰੋ ਯਾਰ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਚੈਨਲ ਮੇਰਾ, ਲਾਈਕ ਹੈ ਨਾ। ਹਾਂ ਕਿ ਚਲੋ ਥੋੜ੍ਹਾ ਗਾਂਹ ਅੱਗੇ ਆਪਾਂ ਮਾਲਕ ਸੁੱਖ ਰੱਖੇ, ਰਿਕਾਰਡਿੰਗ ਕਰਾਉਣੀ। ਦੋਸਤੋ ਹਾਂ, ਲਵ you ਸਾਰਿਆਂ ਨੂੰ।
ਬੋੜੇ। ਗੱਲੀ ਨਹੀਂ ਲੰਬੀ।